ਤੇ ਖਾਣ ਲੱਗੇ ਸੀਗੇ। ਕੋਈ ਦੇਖ ਕੇ ਇਹਨੂੰ ਕਹਿ ਨਹੀਂ ਸਕਦਾ, ਮਤਲਬ ਇੰਨੀ ਸੋਹਣਾ ਪੀਸ ਆ ਨਾ, ਮਤਲਬ ਜੀ ਕਰਦਾ ਕੱਟ ਕੇ ਫਟਾਫਟ ਖਾ ਲਈਏ। ਜਦੋਂ ਇੱਕਦਮ ਨਿਗਾਹ ਪੈ ਗਈ ਨਾ, ਨਿਗਾਹ ਪੈ ਗਈ ਇੱਕਦਮ, ਆ ਦੇਖਿਓ ਕਿੰਨੀਆਂ ਜ਼ਿਆਦਾ ਸੁੰਡੀਆਂ ਨੇ ਇਹਦੇ ਵਿੱਚ। ਇੱਕ ਮਿੰਟ, ਹਾਂ, ਥੋੜਾ ਜਿਹਾ ਹੋਰ ਨੀਚੇ। ਇੰਨਾ ਸੁੰਡੀਆਂ ਨਾਲ ਭਰਿਆ ਹੋਇਆ, ਕੋਈ ਯਕੀਨ ਨਹੀਂ ਕਰੂਗਾ। ਇਹਦੇ ਵਿੱਚੋਂ ਹੀ ਨਿਕਲੀ ਜਾਂਦੀ, ਪਤਾ ਨਹੀਂ ਕਿੱਥੋਂ ਆਈ ਜਾਂਦੀ। ਆਹੀ, ਇੱਕ ਮਿੰਟ, ਬਹੁਤ ਜ਼ਿਆਦਾ ਚਾਨਣ ਪੈ ਰਿਹਾ ਵਾ। ਹਾਂ, ਹੁਣ ਦੇਖੋ, ਪੂਰਾ ਸੁੰਡੀਆਂ ਨਾਲ ਭਰਿਆ ਪਿਆ ਵਾ। ਅੰਦਰ ਕੱਟ ਕੇ ਖਾ ਰਹੇ ਸੀਗੇ ਤੇ ਇੱਕਦਮ ਨਿਗਾਹ ਪੈ ਗਈ, ਚਲੋ ਇੱਕ ਅੱਧੀ ਆ, ਪਰ ਨਹੀਂ, ਇੰਨਾ ਜ਼ਿਆਦਾ ਭਰਿਆ ਹੋਇਆ ਨਾ, ਬਹੁਤ। ਆ ਹਿੱਲ ਰਹੀਆਂ ਨੇ, ਇਹ ਆ ਰਹੀਆਂ। ਇੱਕ ਮਿੰਟ। ਬਹੁਤ ਜ਼ਿਆਦਾ ਸੁੰਡੀਆਂ ਨਾਲ ਭਰਿਆ ਪਿਆ ਵਾ, ਕੋਈ ਕਹਿ ਨਹੀਂ ਸਕਦਾ ਕਿ ਇਹ 'ਚ ਸੁੰਡੀਆਂ ਹੋਣਗੀਆਂ। ਮੈਂ ਤਾਂ ਪਹਿਲੀ ਵਾਰ ਦੇਖੀਆਂ ਵੀ ਇਹਦੇ ਵਿੱਚ ਸੁੰਡੀਆਂ ਵੀ ਹੁੰਦੀਆਂ ਨੇ। ਖਾਧੇ ਆ, ਸਾਰਾ ਫਰੂਟ ਖਾਧਾ, ਪਤਾ ਵੀ ਕਿਹਦੇ ਵਿੱਚ ਹੁੰਦੀ, ਕਿਹਦੇ ਵਿੱਚ ਨਹੀਂ, ਪਰ ਜਿਹੜਾ ਅੱਜ ਆ ਦੇਖਿਆ, ਆਹ ਤਾਂ ਪੂਰਾ ਸੁੰਡੀਆਂ ਨਾਲ ਕਹਿ ਲਓ ਕਿ ਭਰਿਆ ਹੀ ਪਿਆ ਆ ਰਿਹਾ। ਇਹ ਆ ਨਾਰਮਲ ਤੁਹਾਨੂੰ ਕਿੱਦਾਂ ਦਿਖਾਈਏ ਆਪਾਂ, ਆ ਰਹੀਆਂ ਗੁੱਛਿਆਂ ਦੇ ਗੁੱਛੇ, ਇੰਨੇ ਜ਼ਿਆਦਾ ਲੰਮੀਆਂ ਲੰਮੀਆਂ ਸੁੰਡੀਆਂ ਦਿਖ ਰਹੀਆਂ ਨਾ।